ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ। ਤੇ ਆਪਾਂ ਮਿਲਾਉਣਾ ਤੁਹਾਨੂੰ ਗੁਰਪਾਲ ਬਾਈ ਦੇ ਨਾਲ, ਘੈਂਟ ਘੈਂਟ ਟਰੈਕਟਰ ਦਿਖਾਉਣੇ ਹੁੰਦਾ ਤੁਹਾਨੂੰ, ਤੇ ਆਪਣੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ। ਹੁਣ ਮਿਲਾਉਣਾ ਤੁਹਾਨੂੰ ਗੁਰਪਾਲ ਬਾਈ ਦੇ ਨਾਲ। ਕੀ ਹਾਲ ਚਾਲ ਆ?
ਵਧੀਆ ਬਾਈ, ਠੀਕ ਠਾਕ ਜਮਾਂ, ਚੜ੍ਹਦੀ ਕਲਾ।
ਜਮਾਂ ਇੱਕ ਨੰਬਰ।
ਜਮਾਂ ਥੋੜਾ ਮੌਸਮ ਮਾਹੌਲ ਤਾਂ ਵਧੀਆ ਬਣ ਗਿਆ, ਹੁਣ ਠੰਡ ਹੋ ਗਈ, ਗਰਮੀ ਬਾਹਲੀ ਹੋਈ ਪਈ ਸੀ।
ਜਮਾਂ ਨਜ਼ਾਰੇਦਾਰ ਆ ਪੂਰਾ, ਠੰਡ ਹੋ ਗਈ। ਹਾਂ,
ਤੇ ਅੱਜ ਮੈਂ ਤੁਹਾਨੂੰ 10 11 ਟਰੈਕਟਰ ਦਿਖਾਵਾਂਗੇ ਆਪਾਂ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਫਾਰਮ ਟਰੈਕ 6055 ਤੋਂ।
ਫਾਰਮ ਟਰੈਕ 60।
ਇੱਕ ਗੱਲ ਹੋਰ ਕਹਿਣਾ ਮੈਂ ਤੇ ਸਾਰੇ ਭਰਾਵਾਂ ਨੂੰ ਜਿਹੜੇ ਵੀਡੀਓ ਦੇਖਦੇ ਆ, ਬਾਈ ਬਣ ਕੇ ਫੋਨ ਉਹੀ ਭਰਾ ਲਾਇਓ ਜਿਹਨੇ ਟਰੈਕਟਰ ਲੈਣ ਆਉਣਾ, ਦੇਖਣ ਆਉਣਾ, ਹਨਾ?
ਹਾਂ ਹਾਂ, ਆਉਣਾ ਦੇਖਣ, ਸਹੀ ਗੱਲ।
ਸਹੀ ਗੱਲ ਹੈ ਨਾ? ਕਿਉਂਕਿ ਬਾਈ ਫਿਰ ਬਾਹਲੇ ਆਉਣ ਲੱਗੇ, ਫਿਰ ਆਪ ਆਕੇ ਨੇ ਫੋਨ ਚੱਕਣ ਹਟ ਜਾਂਦੇ ਆ।
ਹਾਂ,
ਤੇ ਟਰੈਕਟਰ ਕੋਈ ਚੱਕਰ ਨਹੀਂ, ਘਰੇ ਆਇਓ, ਬਾਹ ਕੇ ਚੈੱਕ ਕਰਕੇ ਲੈ ਜਾਓ, ਆਇਓ, ਸੌਦਾ ਫੇਰ ਹੀ ਹੋਊਗਾ।
ਫੇਰ ਹੀ ਹੋਊਗਾ, ਸਹੀ ਗੱਲ।
ਬਾਕੀ ਤੁਹਾਨੂੰ ਜਾਣਕਾਰੀ ਆਪਾਂ ਫੁੱਲ ਦੇ ਦਾਂਗੇ, ਟਰੈਕਟਰ ਚਾਰੇ ਪਾਸੇ ਦਿਖਾ ਦਾਂਗੇ। ਫੋਟੋਆਂ ਦਾ ਵੀ ਔਖਾ ਹੋ ਜਾਂਦਾ ਕਈ ਵਾਰ, ਨਹੀਂ ਪੈਂਦੀਆਂ ਬਾਈ।
ਠੀਕ ਹੈ ਜੀ। ਨਹੀਂ ਪੈਂਦੀਆਂ, ਸਹੀ ਗੱਲ।
6055 ਫਾਰਮ ਟਰੈਕ 2015 ਮਾਡਲ, ਟਰੈਕਟਰ ਸਾਰਾ ਬਈ ਓਰੀਜਨਲ ਪਿਆ, ਇੰਜਨ ਗੇਅਰ ਦਾ ਜਮਾ ਓਕੇ ਆ, 2 ਸਪੀਡ ਆ ਇਹ, ਮਗਰਲੇ ਟਾਇਰ ਬਿਲਕੁਲ ਨਵੇਂ ਆ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਹਾਂ, ਨਵੇਂ ਆ, ਸਹੀ ਗੱਲ ਆ।
ਮੂਹਰਲੇ ਬਸ ਮੰਨੋ ਵੀ ਕਿਸੇ ਨੇ ਪਵਾਈ ਸ਼ੌਂਕੀ, ਉਵੇਂ ਹੀ ਰੱਖੀ ਬੈਠੇ ਆਪਾਂ।
ਠੀਕ ਆ, ਉਵੇਂ ਹੀ ਰੱਖੀ ਬੈਠੇ ਆ।
ਅਲਾਇੰਸ ਦੇ ਰੈਡੀਅਲ ਘੋੜਾ ਬੈਂਪਰ ਲੱਗਿਆ।
ਹੂੰ। ਹਾਂ
ਬਾਕੀ ਚਾਰੇ ਪਾਸੇ ਦਿਖਾ ਦੇ ਟਰੈਕਟਰ ਸਾਫ ਸੁਥਰਾ, ਹਰਿਆਣਾ ਨੰਬਰ ਹੈ, NOC ਮਿਲ ਜੂ, ਪੰਜਾਬ ਨੰਬਰ ਲੱਗ ਜੂ, ਲੋਨ ਫਾਈਨੈਂਸ ਕਰਾਉਣਾ ਉਹ ਵੀ ਕਰਵਾ ਦਾਂ।
ਹਾਂ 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 ਹਾਂ, ਹੋ ਜੂਗਾ। ਹਾਂ,
4,30,000 ਰੁਪਏ ਦੀ ਆਪਾਂ ਡਿਮਾਂਡ ਕਰਦੇ ਹਾਂ, 4 ਲੱਖ ਦਾ ਦੇ ਦਾਂਗੇ ਟਰੈਕਟਰ।
ਠੀਕ ਹੈ ਜੀ। 4 ਲੱਖ ਦਾ ਦੇ ਦਿਓ।
ਤੇ ਅੱਗੇ ਆ ਗਿਆ 2009 ਮਾਡਲ ਹਾਲੈਂਡ, ਇਹ ਪੰਜਾਬ ਨੰਬਰ ਦਾ ਆ ਗਿਆ।
ਹਾਂ ਹਾਂ, ਪੰਜਾਬ ਨੰਬਰ ਦਾ।
ਸ਼ੋਅ ਤੇ ਕੈਮਰਾ ਮਰਾਈ ਲੱਗਦੀ ਨਾ 20 21 ਮਾਡਲ ਵਰਗੀ, ਸਟਿੱਕਰ ਵੀ ਨਾਲ ਦੇ ਪਏ ਟਰੈਕਟਰ, ਇਹ ਵੀ ਆਪਣੀ ਗਾਰੰਟੀ ਹੈ।
ਜਮਾ ਜਮਾ ਲੱਗਦੀ ਹੈ, ਨਾਲ ਦੇ ਪਏ। ਹੂੰ, ਡੈਕ ਡੁੱਕ ਜਾਂ ਵਿੱਚ ਹੀ ਹੈ ਬਾਈ ਇਹਦੇ?
ਵਿੱਚ ਇਹ ਬਾਈ ਟੌਪ ਮਾਡਲ ਆ ਗਿਆ, 3 ਸਪੀਡ ਆ ਓਰੀਜਨਲ, ਕਿਉਂਕਿ 9 ਚ ਸਟਾਰਟਿੰਗ ਹੀ ਹੋਈ ਇਹਨਾਂ ਦੀ ਆਏ ਆ।
ਠੀਕ ਆ। ਹਾਂ, ਠੀਕ ਆ।
ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਸਮਾਨ ਲੱਗਿਆਗਾ।
ਹਾਂ ਹਾਂ,
ਤੇ ਟਾਇਰ ਇਹਦੇ ਪਏ ਨੇ 80 ਕੁ ਪੈਸੇ, ਵੱਧ ਹੀ ਹੋਣਗੇ, ਘੱਟ ਨਹੀਂ ਹੈਗੇ।
80 ਕੁ ਪੈਸੇ, ਹਾਂ ਹੈਗੇ। ਹਾਂ,
ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਵਾਹ ਕੇ ਚੈੱਕ ਕਰਕੇ ਬਾਈ ਲਿਜਾ ਸਕਦੇ ਹੋ।
ਠੀਕ ਹੈ ਜੀ।
ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ, ਦੂਜੇ ਥਾਂ।
ਠੀਕ ਹੈ। ਠੀਕ ਹੈ ਜੀ। ਡਿਮਾਂਡ ਇਹਦੀ?
ਡਿਮਾਂਡ ਇਹਦੀ 4,42,000 ਰੁਪਿਆ, 420 ਤਾਂ ਮਾੜੀ ਆ, 4,15,000 ਦਾ ਦੇ ਦਾਂਗੇ ਆਪਾਂ।
ਹਾਂ ਹਾਂ, 4,15,000 ਦਾ ਦੇ ਦਾਂਗੇ।
ਹਾਂ,
ਬਹੁਤ ਹੋ ਗਿਆ ਮਾਨਤਾਨ ਵਿੱਚ।
ਅੱਗੇ ਆ ਗਿਆ ਸੁਪਰ ਪਲੱਸ 2021 ਮਾਡਲ, ਫਸਟ ਓਨਰ, ਪੰਜਾਬ ਦਾ ਨੰਬਰ ਆ, ਫੁੱਲ ਟੌਪ ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਪਿਆ ਤੇ ਸਾਰੀ ਸੀਲਡ ਪਿਆ।
ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ ਜੀ। ਹਾਂ, ਠੀਕ ਹੈ ਜੀ।
2000 ਘੰਟਾ ਚੱਲਿਆ ਇਹ।
ਹੂੰ।
ਤੇ ਚਾਰੇ ਪਾਸੇ ਦਿਖਾ ਦੇ, ਜਮਾ ਨਵਾਂ ਟਰੈਕਟਰ ਹੀ ਆ ਮੰਨ ਕੇ ਸਕਦੇ ਆ। ਫੁੱਲ ਟੌਪ ਮਾਡਲ ਆ ਗਿਆ, 35 ਜੈਕ ਲੱਗਿਆ ਹੋਇਆ, ਜੂਜੀ ਗੇਅਰ ਦੇ ਵਿੱਚ ਆ ਗਿਆ, ਥੋੜਾ ਬੈਂਪਰ, ਸਮਾਨ ਸਮੂਨ ਤਾਂ ਆਪਣੇ ਹਾਲੈਂਡਾਂ ਦੇ ਲੱਗੇ ਹੁੰਦਾ ਸਾਰਾ ਨਾ।
ਹਾਂ ਹਾਂ, ਵਿੱਚ ਹੀ ਹੈ। ਠੀਕ ਹੈ।
ਇਹ ਟਰੈਕਟਰ ਤੇ ਆਪਾਂ 5.5 ਲੱਖ ਦਾ ਲੋਨ ਵੀ ਹੋ ਜੂਗਾ ਜੇ ਕਿਸੇ ਭਰਾ ਨੇ ਕਰਾਉਣਾ ਤਾਂ।
ਲੋਨ ਵੀ ਹੋ ਜਾਊਗਾ। ਠੀਕ ਹੈ।
ਡਿਮਾਂਡ ਆਪਾਂ 6,80,000 ਰੁਪਇਆ ਕਰਦੇ ਹਾਂ, 6.5 ਦਾ ਦੇ ਦਾਂਗੇ, ਲੱਖ ਰੁਪਇਆ ਲੈ ਆਓ ਤੇ ਆਹ ਟਰੈਕਟਰ ਲੈ ਜਾਓ।
ਠੀਕ ਹੈ। ਲੱਖ ਰੁਪਈਆ ਲੈ ਆਓ ਤੇ ਟਰੈਕਟਰ ਲੈ ਜਾਓ।
ਹਾਂ, ਅੱਗੇ ਆ ਗਿਆ 60 ਵਾਲਾ ਸੋਨਾਲੀਕਾ 2010 ਮਾਡਲ।
ਠੀਕ ਹੈ।
ਇਹ ਥੋੜੇ ਕੁ ਮੁੱਲ 'ਚ ਦੇ ਦਾਂਗੇ ਆਪਾਂ।
ਹਾਂ।
ਤੈਨੂੰ ਪਤਾ 3-3 ਲੱਖ ਤੇ 2.75 ਦੇ ਵਿਕੀ ਜਾਂਦੇ ਇਹ।
ਹਾਂ।
ਮੂਹਰਲੇ ਟਾਇਰ ਪਏ ਨੇ 80 ਪੈਸੇ, ਮਗਰਲੇ ਟਾਇਰਾਂ ਤੇ ਬਈ ਰਬੜ ਚੜੀ ਹੋਈ ਆ, ਡਿਸਕ ਬ੍ਰੇਕਾਂ ਦੇ ਵਿੱਚ ਆ ਗਿਆ, ਡਬਲ ਕਲੱਚ ਆ ਗਿਆ, ਸਿੰਗਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਠੀਕ ਹੈ। ਰਬੜ ਚੜੀ ਹੋਈ ਆ। ਠੀਕ ਹੈ ਜੀ। ਹੂੰ। ਹੂੰ।
2,72,000 ਰੁਪਏ ਦੀ ਡਿਮਾਂਡ ਆ।
ਠੀਕ।
ਇਹ ਟਰੈਕਟਰ ਦੇ ਦਾਂਗੇ ਆਪਾਂ 2,40,000 ਰੁਪਏ ਦਾ। ਇੰਜਨ ਗੇਅਰ ਦਾ ਓਕੇ, ਸਾਰਾ ਟਰੈਕਟਰ ਓਰੀਜਨਲ ਪਿਆ।
2,40,000 ਦਾ।
ਸ਼ੋਅ ਸ਼ੂ ਦੇਖ ਲੈ, ਜਿੰਨਾ ਕੁ ਚਾਰ ਰੰਗ ਉੱਡ ਜਾਂਦਾ ਨਾ ਮਾਡਲ ਦੇ ਹਿਸਾਬ ਨਾਲ ਹੋ ਗਿਆ।
ਹੂੰ। ਹਾਂ,
ਬਾਕੀ ਇੱਥੇ ਜੇ ਮਾੜੀ ਮੋਟੀ ਟੱਚਿੰਗ ਹੋਈ ਆ ਕਾਲੇ ਰੰਗ ਦੀ, ਜਿਹੜੀ ਗੱਲ ਆਪਾਂ ਦੱਸ ਕੇ ਦੇ ਦਾਂਗੇ।
ਟੱਚਿੰਗ ਹੋਈ ਹੈ, ਠੀਕ ਹੈ। ਹੂੰ।
ਤੇ ਬਾਕੀ ਟਰੈਕਟਰ ਰਿੰਬਾ ਰੁੰਬਾ ਦਾ, ਮਰਗੈੜਾਂ ਦਾ ਸ਼ੋਅ ਦਾ ਸਾਰਾ ਓਰੀਜਨਲ ਪਿਆ।
ਪਤਾ ਹੀ ਲੱਗਦਾ, ਹਾਂ।
ਇਹ ਤੇ ਐਨਓਸੀ ਦੀ ਮਿਲਣੀ ਨਹੀਂ, ਨਾ ਹੀ ਇਹ ਤੇ ਬਈ ਲੋਨ ਹੋਵੇ ਨਾ, ਹੈਪੀ ਡੇਟ ਆਪਾਂ ਦੇਵਾਂਗੇ ਉਹਦੇ ਵਿੱਚ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ।
ਠੀਕ ਆ। ਠੀਕ ਆ।
ਅੱਗੇ ਹੈਗਾ 17 ਮਾਡਲ 750, ਟੌਪ ਮਾਡਲ ਚ ਆ ਗਿਆ ਵੀ, ਰਿਵਰਸ ਪੀਟੀਓ ਆ ਗਿਆ, ਡਿਸਕ ਬ੍ਰੇਕਾਂ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ, ਪਾਵਰ ਸਟੀਅਰਿੰਗ ਦੇ ਵਿੱਚ, 16 ਟਾਇਰਾਂ ਚ ਆਇਆ ਪੱਕਾ ਇਹ।
17 ਆ ਗਏ। ਠੀਕ ਹੈ ਜੀ। ਠੀਕ ਆ। ਹੂੰ। ਹਾਂ। ਹਾਂ।
ਸਾਰਾ ਟਰੈਕਟਰ ਓਰੀਜਨਲ ਪਿਆ, ਵੇਟ ਬੂਟ ਰਿੰਬਾਂ 'ਚ ਲੱਗੇ ਹੋਏ ਨੇ ਬਈ ਕੰਪਨੀ ਵੱਲੋਂ ਜਿਹੜੇ ਆਉਂਦੇ ਆ।
ਹਾਂ। ਸਹੀ ਗੱਲ ਹੈ। ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਮਿਲੂਗੀ, ਡੰਡਾ ਫੱਟੀ ਛਤਰੀ ਤਾਂ ਹੁੱਡ ਵਾਲੀ ਲੱਗੀ ਇਹਦੇ।
ਹੂੰ। ਸਾਰਾ ਕੁਝ ਨਾਲ ਹੀ ਹੈਗਾ। ਤੇ ਡਿਮਾਂਡ ਇਹਦੀ ਹੈਗੀ ਹੈ?
ਡਿਮਾਂਡ ਇਹਦੇ 4,85,000 ਰੁਪਿਆ, 3.25 ਤੋਂ 3.5 ਦੇ ਲੱਖ ਵਿੱਚ ਇਹਦੇ ਲੋਨ ਹੋਊਗਾ।
ਹਾਂ। ਠੀਕ ਆ।
4,85,000 ਰੁਪਿਆ ਤੇ 4.5 ਦਾ ਟਰੈਕਟਰ ਇਹ ਦੇ ਦਾਂਗੇ।
ਦੇ ਦਾਂਗੇ, ਠੀਕ।
ਇਹਦੇ ਵੀ ਬਸ ਲੱਖ ਰੁਪਿਆ ਲਿਆਓ, ਇਹ ਵੀ ਲੈ ਜਾਓ, ਲੋਨ ਕਰਵਾ ਦਾਂਗੇ।
ਲੈ। ਠੀਕ।
ਸੋਨਾਲੀਕਾ 60 ਵਾਲਾ ਆ ਗਿਆ, 4 ਸਿਲੰਡਰ ਦੇ ਵਿੱਚ, 2015 ਮਾਡਲ, ਚਾਰੇ ਟਾਇਰ ਬਿਲਕੁਲ ਨਵੇਂ ਆ।
60 ਵਾਲਾ। ਹਾਂ। 2015 ਮਾਡਲ। ਠੀਕ ਹੈ ਜੀ।
ਟਰੈਕਟਰ ਬਾਈ ਬਿਲਕੁਲ ਇੰਜਨ ਗੇਅਰ ਦਾ ਓਕੇ ਆ, ਤੇਲ ਵੀ ਨਹੀਂ ਬਦਲਣ ਦੀ ਲੋੜ, ਨਵੀਂ ਸਰਵਿਸ ਹੋਈ ਆ।
ਹੂੰ। ਠੀਕ ਆ, ਸਰਵਿਸ ਹੋਈ ਹੋਈ ਆ।
ਰਿਵਰਸ ਪੀਟੀਓ, ਡਿਸਕ ਬ੍ਰੇਕਾਂ ਦੇ ਵਿੱਚ, ਸਿੰਗਲ ਡਿਸਟ੍ਰੀਬਿਊਟਰ ਇਹਦੇ।
ਠੀਕ ਹੈ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, 16 ਟਾਇਰ ਆ ਗਏ, ਵੇਟ ਬੂਟ ਰਿਮਾਂ 'ਚ ਲੱਗੇ ਹੋਏ ਆ।
ਹਾਂ, ਲੱਗੇ ਹੋਏ।
ਵਾਹ ਕੇ ਚੈੱਕ ਕਰਕੇ ਲੈ ਜਾਓ। ਲੋਨ ਕਰਾਉਣਾ, ਲੋਨ ਵੀ ਇਹ ਤੇ 3 ਤੋਂ 3.25 ਦੇ ਵਿੱਚ ਹੋ ਜੂਗਾ।
ਹਾਂ। ਹਾਂ।
455 ਡਿਮਾਂਡ ਆ, 4.25 ਲੱਖ ਰੁਪਏ ਦਾ ਇਹ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ।
ਦੇ ਦਾਂਗੇ।
ਅੱਗੇ ਆ ਗਿਆ ਸੋਨਾਲੀਕਾ 750 RX
ਸੋਨਾਲੀਕਾ ਆ ਗਿਆ। ਹਾਂ।
2014 ਮਾਡਲ, ਹਰਿਆਣਾ ਨੰਬਰ ਹੈ।
2014 ਮਾਡਲ, ਠੀਕ ਹੈ ਜੀ।
ਟਰੈਕਟਰ ਬਾਈ ਇੰਜਨ ਗੇਅਰ ਦਾ ਬਿਲਕੁਲ ਓਕੇ ਪਿਆ, ਵਾਹ ਕੇ ਚੈੱਕ ਕਰਕੇ ਲੈ ਜਾਓ, ਪੂਰਾ ਪੱਕਾ ਗਾ।
ਹੂੰ। ਹਾਂ।
ਕਲੱਚ ਕਲੁੱਚ ਹਜੇ ਤੱਕ ਟਰੈਕਟਰ ਦਾ ਨਾ ਖੁੱਲਿਆ ਨਹੀਂਗਾ ਤੇ ਮਾਡਲ ਦੇ ਹਿਸਾਬ ਨਾਲ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ।
ਖੁੱਲ੍ਹਿਆ ਨਹੀਂ, ਹਾਂ। ਸਹੀ ਗੱਲ।
2014 model, Haryana number, loan finance ਕਰਾਉਣਾ ਉਹ ਵੀ ਕਰਵਾ ਦਾਂਗੇ।
ਹੂੰ।
ਹਰਿਆਣਾ ਨੰਬਰ ਆ, 2014 ਮਾਡਲ, 3,95,000 ਰੁਪਏ ਡਿਮਾਂਡ ਆ।
ਠੀਕ ਹੈ। ਹੂੰ।
ਇੰਨੇ ਇੰਨੇ ਦੇ ਇਹ ਵਿਕੀ ਜਾਂਦੇ ਆ।
ਵਿਕੀ ਆ।
3,70,000 ਦਾ ਦੇ ਦਾਂਗੇ। ਕੋਈ ਵੀਡੀਓ ਦੇਖ ਕੇ ਆਉਂਦਾ, ਮਾਣ ਤਾਣ ਬਾਈ ਜਿੰਨੇ ਜੋਗੇ ਹੋਏ ਜ਼ਰੂਰ ਕਰਾਂਗੇ।
ਹਾਂ, ਜ਼ਰੂਰ ਕਰਾਂਗੇ।
ਅੱਗੇ ਆਪਣੇ ਕੋਲੇ ਆ ਗਿਆ ਹੌਲੈਂਡ 2015 ਮਾਡਲ।
ਹਾਲੈਂਡ ਆ ਗਿਆ 2015।
ਟਾਇਰ ਦਿਖਾ ਦੇ, ਜਮਾ ਚਾਰੇ ਨਵੇਂ ਆ।
ਹਾਂ, ਜਮਾ ਨਵੇਂ ਆ।
ਟਾਚਿੰਗ ਬਾਈ ਟਰੈਕਟਰ ਤੇ ਹੈਗੀ ਆ, ਰੰਗ ਠੀਕ ਆ ਨਾ?
ਹੈਗੀ ਹੈ, ਠੀਕ ਆ।
ਉਹੋ ਜਿਹਾ ਆਪਾਂ ਰੇਟ ਦੇ ਦਾਂਗੇ।
ਹਾਂ।
ਫਾਈਬਰ ਛਤਰੀ ਲੱਗੀ ਆ, 3 ਸਪੀਡ ਆ, ਇੰਜਨ ਗੇਅਰ ਦਾ ਬਿਲਕੁਲ ਓਕੇ ਜੇ ਕਿਸੇ ਭਰਾ ਨੇ ਕੰਮ ਕੁੰਮ ਨੂੰ ਲੈਣਾ ਨਾ, ਕੋਈ ਚੱਕਰ ਹੀ ਨਾ ਮੰਨੋ। ਪੂਰਾ ਫੁੱਲ ਕੰਮ ਦੇਊ ਟਰੈਕਟਰ, ਇੰਜਨ ਗੇਅਰ ਤਾਂ ਪੱਕਾ ਜਾਵਾਂ। 2015 ਮਾਡਲ, 4,55,000 ਰੁਪਏ ਡਿਮਾਂਡ ਆ।
ਠੀਕ ਹੈ ਜੀ।
ਐਦੂੰ ਉੱਤੇ ਵਿਕੀ ਜਾਂਦਾ 15 ਮਾਡਲ, ਆਪਾਂ 4 ਲੱਖ ਰੁਪਏ ਦਾ ਦੇ ਦਾਂਗੇ।
ਹਾਂ, ਅੱਗੇ ਹੈਗਾ ਸਵਰਾਜ।
855 ਆ ਗਿਆ, 2012 ਮਾਡਲ।
ਠੀਕ ਹੈ।
ਰਿਵਰਸ ਪੀਟੀਓ।
ਠੀਕ ਹੈ ਜੀ।
ਡਬਲ ਪੰਪ ਆ, ਪਾਵਰ ਸਟੀਅਰਿੰਗ ਹੈ। ਹਰਿਆਣਾ ਨੰਬਰ ਆ, 80 ਪੈਸੇ ਟਰੈਕਟਰ ਦੇ ਬਾਈ ਟਾਇਰ ਪਏ ਨੇ।
ਠੀਕ ਹੈ ਜੀ।
95% ਟਰੈਕਟਰ ਓਰੀਜਨਲ ਪਿਆ, 5% ਟੱਚਿੰਗ ਹੈਗੀ ਆ।
ਹੈਗੀ ਆ।
ਮਗਰ ਮਾੜੀ ਜਿਹੀ ਮਰਗੈੜਾਂ ਤੇ ਆ ਤੇ ਜਾਂ ਆ ਚੀਜ਼ ਤੇ ਆ, ਬਾਕੀ ਟਰੈਕਟਰ ਓਰੀਜਨਲ ਪਿਆ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ।
4.15।
4.15 ਡਿਮਾਂਡ ਆ, 3,90,000 ਰੁਪਈਆ ਦੇ ਦਾਂਗੇ।
ਠੀਕ।
ਆ ਜਾਓ, ਕੋਈ ਗੱਲ ਨਹੀਂ, ਜਿੰਨੇ ਜੋਗੇ ਹੋਏ ਮਾਣ ਤਾਣ ਕਰਕੇ ਜ਼ਰੂਰ ਤੋਰਾਂਗੇ।
ਤੋਰਾਂਗੇ, ਠੀਕ ਹੈ।
ਅੱਗੇ ਹੈਗਾ ਫਾਰਮ 60, 2009 ਮਾਡਲ।
2009 ਮਾਡਲ।
ਟਰੈਕਟਰ ਦੇ ਬਾਈ ਮਰਗੈੜਾਂ ਤੇ ਜ਼ਰੂਰ ਟੱਚਿੰਗ ਹੈਗੀ ਆ।
ਠੀਕ ਹੈ ਜੀ।
ਓਰੀਜਨਲ ਹੀ ਮਰਗੈੜ ਆ ਹਨਾ, ਕੋਈ ਗਲੇ ਫਲੇ ਨਹੀਂ ਹੈਗੇ ਕਿਸੇ ਪਾਸਿਓਂ, ਬਾਅਦ ਝਰੀਟਾਂ ਚੱਪੇ ਜੇ ਵਾਲੇ ਹੀ ਤਾਂ ਕਰਕੇ ਕਰਾਉਣੇ ਪਏ। ਬਾਕੀ ਟਰੈਕਟਰ ਓਰੀਜਨਲ ਪਿਆ, ਇੰਜਨ ਗੇਅਰ ਦਾ ਓਕੇ ਆ, ਨਵੀਂ ਟਰੈਕਟਰ ਦੀ ਸਰਵਿਸ ਹੋਈ ਆ। 1 ਰੁਪਿਆ ਨਹੀਂ ਭਾਲਦਾ ਬਾਈ, ਆ ਕੇ ਕੰਮ ਲੈ ਸਕਦੇ ਹੋ।
ਸਹੀ ਗੱਲ ਹੈ।
80 85 ਪੈਸੇ ਟਰੈਕਟਰ ਦੇ ਟਾਇਰ ਪਏ ਨੇ।
ਠੀਕ ਹੈ।
ਠੀਕ ਆ ਨਾ? ਡਿਮਾਂਡ ਕਰਦੇ ਆ 2,65,000, 2,40,000 ਦਾ ਟਰੈਕਟਰ ਦੇ ਦਾਂਗੇ।
ਦੇ ਦਾਂਗੇ।
ਬਾਕੀ ਮੌਕੇ ਤੇ ਹੋ ਜੂ।
ਹੋ ਜੂਗਾ।
ਅੱਗੇ ਆ ਗਿਆ 2008 ਮਾਡਲ।
ਸੋਨਾਲੀਕਾ।
ਸਿੰਗਲ ਕਲੱਚ ਆ, ਜੇ ਕਿਸੇ ਭਰਾ ਨੇ ਲੈਣਾ ਨਾ ਟਰਾਲੀ ਟਰੂਲੀ ਵਾਸਤੇ, ਇੰਜਨ ਗੇਅਰ ਦਾ ਬਹੁਤ ਚੰਗਾ।
ਠੀਕ ਹੈ।
ਟਾਇਰਾਂ ਪੱਖੋਂ ਵੀ ਨਹੀਂ ਕਿਸੇ ਪਾਸੇ ਰੁਪਿਆ ਪਾਉਣ ਦੀ ਲੋੜ। ਮੂਹਰਲੇ 90 95 ਪੈਸੇ ਪਿਆ, ਮਗਰਲੇ ਪਏ ਨੇ 80 85 ਪੈਸੇ।
ਠੀਕ।
ਸ਼ੋਅ ਸ਼ੂ ਦਾ ਟਰੈਕਟਰ ਸਾਰਾ ਓਰੀਜਨਲ ਪਿਆਗਾ। ਰਿਮ ਟਰੈਕਟਰ ਦੇ ਹੋਏ ਆ। ਬਾਕੀ ਸਭ ਸਭ ਹੋਇਆ ਬਈ ਕਾਲੇ ਰੰਗ ਦਾ। ਬਾਕੀ ਟਰੈਕਟਰ ਸਾਰਾ ਓਰੀਜਨਲ ਹੈ।
ਓਰੀਜਨਲ।
2,35,000 ਰੁਪਏ ਡਿਮਾਂਡ ਆ, 2,10,000 ਦਾ ਟਰੈਕਟਰ ਇਹ ਆਪਾਂ ਦੇ ਦਾਂਗੇ।
ਠੀਕ ਆ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਆ ਕਰੋ। ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਕਹਿਤੀ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਥੇ ਰੰਗ ਪੇਂਟ ਹੋਇਆ ਹਨਾ।
ਹਾਂ, ਉਹੀ ਹੋਊ। ਲੋਹੇ ਦੇ ਲਕੀਰ ਹੀ ਆ।
ਤੇ ਜਿਹੜਾ ਓਰੀਜਨਲ ਆ ਤਾਂ ਉਹ ਓਰੀਜਨਲ ਹੀ ਹੋਊਗਾ।
ਓਰੀਜਨਲ ਤਾਂ ਓਰੀਜਨਲ ਹੀ।
ਜੇ ਐਂ ਕਹਤਾ ਵੀ ਵਾਹ ਕੇ ਚੈੱਕ ਕਰਕੇ ਲੈ ਜਾਓ, ਸੌਦਾ ਕਰ ਲਓ, ਵਾਹ ਲਓ, ਘੰਟਾ ਵਾਹ ਲਓ, ਤੇਲ ਮੇਰਾ ਮੱਚੂ, 5 ਲੀਟਰ ਬਚਾਓ, 10 ਲੀਟਰ ਬਚਾਓ, ਮੇਰਾ ਟਰੈਕਟਰ ਲਿਬੜੂਗਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਜੇ ਫਿੱਟ ਆ ਤਾਂ ਲੈ ਜਾਓ, ਨਹੀਂ ਖੜਾ ਜਾਓ।
ਖੜਾ ਜੀ। ਨੰਬਰ ਬੋਲ ਦਿਓ।
ਕਾਗਜ਼ਾਂ ਦੀ ਆਪਣੀ ਫੁੱਲ ਬਾਈ ਜ਼ਿੰਮੇਵਾਰੀ ਹੋਊਗੀ। ਨੰਬਰ ਆਪਣਾ ਹੈਗਾ ਬਾਈ 62835 85655।
ਠੀਕ ਹੈ ਜੀ।
ਪਿੰਡ ਆਪਣਾ ਸੰਦੋਹਾ, ਤਲਵੰਡੀ ਸਾਬੋ ਤੋਂ 10 ਕਿਲੋਮੀਟਰ ਆ, ਮੌੜ ਮੰਡੀ ਤੋਂ 7 ਕਿਲੋਮੀਟਰ ਆ। ਬੁੱਧਵਾਰ ਨੂੰ ਆਪਾਂ ਮੰਡੀ ਤੇ ਹੁੰਨੇ ਆ, ਬਾਕੀ ਆਪਣੇ ਕੋਲੇ ਘਰੇ ਹੀ ਹੁੰਦੇ ਆ ਟਰੈਕਟਰ, ਕਿਆਰਾ ਵਿਹਲਾ ਛੱਡਿਆ ਹੋਇਆ, ਵਾਹ ਕੇ ਚੈੱਕ ਕਰਕੇ ਲੈ ਜਾਓ।
ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, YouTube channel ਆਪਣਾ ਸਬਸਕ੍ਰਾਈਬ ਕਰ ਲਿਓ ਤੇ ਧੰਨਵਾਦ ਦੋਸਤੋ।
ਠੀਕ।